ਹਾਂਜੀ, ਕੀ ਨਾਮ ਕੀ ਆ?
ਡਿਪਟੀ ਸਿੰਘ ਜੀ।
ਠੀਕ ਹੈ, ਕੀ ਪ੍ਰੋਬਲਮ ਕੀ ਸੀ?
ਸਰਵਾਇਕਲ ਸੀਗਾ ਜੀ।
ਠੀਕ ਹੈ, ਸਰਵਾਇਕਲ ਕਰਕੇ ਕੀ ਦਿੱਕਤ ਕੀ ਆ ਰਹੀ ਸੀ ਤੁਹਾਨੂੰ?
ਚੱਕਰ ਆਉਂਦੇ ਸੀ, ਸਿਰ ਭਾਰਾ ਰਹਿੰਦਾ ਸੀ।
ਠੀਕ ਹੈ।
ਮੋਢੇ ਦਰਦ ਕਰਦੇ ਸੀ।
ਠੀਕ ਹੈ।
ਹੱਥ ਪੈਰ ਸੌਂ ਜਾਂਦੇ ਸੀ।
ਠੀਕ ਹੈ।
ਢੂਹੀ ਦਰਦ ਕਰਦੀ ਸੀ।
ਠੀਕ ਹੈ।
ਜਦੋਂ ਬੈਠ ਕੇ ਉੱਠਦੇ ਸੀ, ਉਦੋਂ ਸਰੀਰ ਘੁੰਮ ਜਾਂਦਾ ਸੀ ਸਾਰਾ ਇਹ।
ਹਾਂਜੀ। ਠੀਕ ਹੈ, ਤਕਰੀਬਨ ਕੀ ਚੜ ਜਾਂਦੀ ਸੀ?
ਘੇਰ ਚੜ ਜਾਂਦੀ, ਹਾਂਜੀ ਹਾਂਜੀ, ਘੇਰ ਚੜ੍ਹ ਜਾਂਦੀ।
ਠੀਕ ਹੈ। ਅਹ ਤਕਰੀਬਨ ਕਿੰਨੇ ਟਾਈਮ ਤੋਂ ਦਿੱਕਤ ਸੀਗੀ ਇਹ ਤੁਹਾਨੂੰ?
ਤਿੰਨ ਚਾਰ ਸਾਲ ਪੁਰਾਣੀ ਸੀ।
ਤਿੰਨ ਚਾਰ ਸਾਲ। ਸਰਵਾਈਕਲ ਹੀ ਇਕੱਲੇ ਦੀ ਦਿੱਕਤ ਸੀ ਜਾਂ ਕੋਈ ਪਿੱਠ ਦਰਦ ਵਗੈਰਾ ਦੇ ਨਾਲ?
ਪਿੱਠ ਦਰਦ ਕਰਦੀ ਸੀ।
ਠੀਕ ਹੈ, ਪਿੱਠ ਦਰਦ ਕਰਕੇ ਕੀ ਪ੍ਰੋਬਲਮ ਆ ਰਹੀ ਸੀ? ਨਾਲ ਕੋਈ ਹੋਰ ਵੀ ਆ ਰਹੀਆਂ ਸੀ, ਲੱਤਾਂ ਵਗੈਰਾ ਦਾ ਕੋਈ ਦਰਦ ਜਾਂ ਕਿਸੇ ਤਰ੍ਹਾਂ ਦਾ?
ਲੱਤਾਂ ਬਾਹਾਂ ਦਰਦ ਕਰਦੀਆਂ, ਢੂਹੀ ਆਕੜੀ ਰਹਿੰਦੀ ਸੀ।
ਠੀਕ ਹੈ।
ਹਾਂਜੀ।
ਅਹ ਤਕਰੀਬਨ ਤੁਹਾਨੂੰ ਤਿੰਨ ਚਾਰ ਸਾਲ ਤੋਂ ਸੀ ਹੈ ਨਾ ਦਿੱਕਤ ਇਹ?
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਪਹਿਲਾਂ ਕੋਈ ਅੰਗਰੇਜ਼ੀ ਦਵਾਈ ਖਾਧੀ ਤੁਸੀਂ?
ਦਵਾਈ ਖਾਧੀ ਸੀਗੀ, ਜਿੰਨਾ ਚਿਰ ਗੋਲੀਆਂ ਕੈਪਸੂਲ ਖਾਂਦੇ ਰਹੇ ਓਨਾ ਚਿਰ ਹੀ ਆਰਾਮ ਰਿਹਾ ਜੀ।
ਠੀਕ ਹੈ।
ਉਹਦੇ ਬਾਅਦ ਫਿਰ ਦਰਦ ਹੁੰਦਾ ਸੀ।
ਠੀਕ ਹੈ।
ਹਾਂਜੀ।
ਤੇ ਆਪਣੇ ਕਲੀਨਿਕ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਡੇ ਰਿਸ਼ਤੇਦਾਰਾਂ ਤੋਂ ਪਤਾ ਲੱਗਿਆ ਜੀ।
ਠੀਕ ਹੈ।
ਹਾਂਜੀ, ਤੁਸੀਂ ਦੋ ਮਹੀਨੇ ਦਾ ਕਿਹਾ ਸੀਗਾ ਜੀ।
ਠੀਕ ਹੈ।
ਤੇ ਪੰਦਰਾਂ ਵੀਹ ਬਾਈ ਦਿਨਾਂ 'ਚ ਫਰਕ ਪੈ ਗਿਆ ਜੀ। ਅੱਗੇ ਨਾਲੋਂ ਬਹੁਤ ਫਰਕ ਹੈ।
ਠੀਕ ਹੈ। ਠੀਕ ਹੈ, ਹੁਣ ਕੋਈ ਸਿਰ ਦਾ ਭਾਰਾਪਣ?
ਨਹੀਂ।
ਚੱਕਰ ਆਉਂਦੇ ਆ ਹੁਣ?
ਨਹੀਂ।
ਅਹ ਢੂਈ ਦਾ ਅਕੜੇਵਾਂ ਤੇ ਗਰਦਨ ਦਾ ਅਕੜੇਵਾਂ?
ਨਹੀਂ, ਸਹੀ ਹੈ ਜੀ। ਨਹੀਂ ਨਹੀਂ, ਸਹੀ ਹੈ ਜੀ।
ਤੇ ਜਿਹੜੇ ਹੱਥ ਪੈਰ ਅਹ ਲੱਤਾਂ ਸੌ ਰਹੀਆਂ ਸੀਗੀਆਂ?
ਨਹੀਂ, ਸਹੀ ਹੈ ਜੀ।
ਹੁਣ ਕੋਈ ਦਿੱਕਤ ਨਹੀਂ ਆ ਰਹੀ?
ਨਹੀਂ, ਕੋਈ ਦਿੱਕਤ ਨਹੀਂ।
ਸਵੇਰੇ ਸਵੇਰੇ ਜਿਹੜੀ ਤੁਹਾਨੂੰ ਕਦੇ ਦਿੱਕਤ ਆਉਂਦੀ ਸੀ ਪਹਿਲਾਂ ਕੋਈ ਅਕੜੇਵੇਂ ਦੀ ਜਾਂ ਕੁਝ ਵੀ?
ਨਹੀਂ, ਹੁਣ ਨਹੀਂ ਆਉਂਦੀ। ਨਹੀਂ ਆਉਂਦੀ ਜੀ।
ਹੁਣ ਠੀਕ ਹੈ ਬਿਲਕੁਲ?
ਹੁਣ ਇਸ ਦਵਾਈ ਨਾਲ ਬਹੁਤ ਫਰਕ ਹੈ ਜੀ।
ਠੀਕ ਹੈ, ਧੰਨਵਾਦ। ਜੇਕਰ ਤੁਸੀਂ ਵੀ ਸਰਵਾਈਕਲ ਅਤੇ ਪਿੱਠ ਦਰਦ ਤੋਂ ਪਰੇਸ਼ਾਨ ਹੋ ਤੇ ਜਦੋਂ ਤੁਸੀਂ ਬੈਠ ਕੇ ਖੜੇ ਹੁੰਦੇ ਹੋ ਚੱਕਰ ਆਉਂਦੇ ਹਨ, ਸਿਰ ਦਾ ਭਾਰਾਪਨ ਰਹਿੰਦਾ ਹੈ, ਸਰੀਰ ਦੇ ਵਿੱਚ ਅਕੜੇਵਾ ਰਹਿੰਦਾ ਹੈ ਤੇ ਨਾਲ-ਨਾਲ ਹੱਥਾਂ ਪੈਰਾਂ ਦੇ ਵਿੱਚ ਸੁੰਨਾਪਣ ਵੀ ਰਹਿੰਦਾ ਹੈ, ਤਾਂ ਤੁਸੀਂ ਸਾਨੂੰ Gakhar Ayurveda clinic and Panchkarma centre ਤੇ ਆ ਕੇ ਮਿਲ ਸਕਦੇ ਹੋ ਜਾਂ ਤੁਸੀਂ ਘਰ ਬੈਠੇ ਵੀ ਦਵਾਈ ਆਨਲਾਈਨ ਆਰਡਰ ਕਰ ਸਕਦੇ ਹੋ। ਧੰਨਵਾਦ।